ਬਹੁਤ ਵਧੀਆ ਦੇਖੋ ਗੱਲ ਹੋਣ ਵਾਲੀ ਹੈ, ਲੋਕਾਂ ਨੇ ਮਨ ਬਣਾਇਆ, ਬਹੁਤ ਵੱਡਾ ਫਤਵਾ ਮਿਲਿਆ। ਸਾਨੂੰ ਪੂਰੀ ਉਮੀਦ ਆ ਕਿ ਘੰਟੇ ਡੇਢ ਘੰਟੇ ਤੱਕ ਬਰਨਾਲੇ ਦੇ ਵਿੱਚ ਕਮਲ ਦਾ ਫੁੱਲ ਖਿਲੂਗਾ।
ਸਰ, ਟੱਕਰ ਕਿਸ ਨਾਲ?
ਕੋਈ ਟੱਕਰ ਨਹੀਂ ਜੀ। ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਦੀ ਨੀਂਹ ਪੱਥਰ ਅੱਜ ਰੱਖਿਆ ਜਾਣਾ ਬਰਨਾਲੇ ਤੋਂ।
ਇਸ ਵਾਰ ਕੀ ਲੱਗਦਾ?
ਦੇਖੋ, ਲੱਗਦਾ ਇਹ ਆ ਕਿ ਲੋਕਾਂ ਨੂੰ ਪਤਾ ਕਿ ਜਿਹੜੀ ਐਡੀ ਵੱਡੀ ਆਮ ਆਦਮੀ ਪਾਰਟੀ ਦਾ ਐਡਾ ਵੱਡਾ ਮੈਂਡੇਟ ਦਿੱਤਾ ਸੀ, ਜਿਹੜੀ ਗੱਲਾਂ ਤੇ ਆਮ ਆਦਮੀ ਪਾਰਟੀ ਨੇ ਕਿਹਾ ਸੀ ਵੀ ਅਸੀਂ ਵਿਕਾਸ ਕਰਾਵਾਂਗੇ, ਇੱਕ ਵੀ ਗੱਲ ਤੇ ਪੂਰਾ ਨਹੀਂ ਉਤਰੇ, ਕੋਈ ਵਾਅਦਾ ਪੂਰਾ ਨਹੀਂ ਹੋਇਆ। ਸੋ ਲੋਕਾਂ ਨੇ ਇਸ ਵਾਰੀ ਆਮ ਆਦਮੀ ਪਾਰਟੀ ਨੂੰ ਨਕਾਰ ਦੇਣਾ। ਲੋਕਾਂ ਨੂੰ ਪਤਾ ਲੱਗ ਗਿਆ ਜਿਹੜੇ ਸੂਬੇ 'ਚ ਭਾਰਤੀ ਜਨਤਾ ਪਾਰਟੀ ਸਰਕਾਰ ਆ, ਉੱਥੇ ਵਿਕਾਸ ਹੁੰਦਾ। ਸੋ ਕਮਲ ਦਾ ਫੁੱਲ ਬਰਨਾਲੇ ਤੋਂ ਖਿਲ ਜਾਣਾ ਘੰਟੇ ਡੇਢ ਘੰਟੇ 'ਚ। ਆਉਣ ਵਾਲੀ ਸਰਕਾਰ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਹੋਏਗੀ।
VOTING ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਇੱਥੇ ਆਏ ਸੀ, ਉਹਨਾਂ ਨੇ ਬਰਨਾਲਾ ਵਾਸੀਆਂ ਨੂੰ ਆਖਿਆ ਜੇ ਵੋਟ ਨਹੀਂ ਪਾਓਗੇ ਕੰਮ ਨਹੀਂ ਹੋਊਗਾ।
ਦੇਖੋ, ਗੱਲ ਇਹ ਆ, ਉਹ ਤਾਂ ਥ੍ਰੈਟ ਕਰਦੇ ਆ, ਵੋਟ ਨਹੀਂ ਪਾਉਣੀ ਤਾਂ ਕੰਮ ਨਹੀਂ ਹੋਣਾ। ਅਸੀਂ ਤਾਂ ਸਭ ਲੋਕਾਂ ਦੇ ਨਾਲ ਖੜਦੇ ਆ। ਅਸੀਂ ਤਾਂ ਕਹਿੰਦੇ ਲੋਕਾਂ ਨੂੰ ਆਪ, ਇਹ ਇੱਕ ਡੈਮੋਕ੍ਰੈਟਿਕ ਰਾਈਟ ਆ ਹਰੇਕ ਦਾ, ਜਿਹਦੇ ਜਿਹਦੇ ਕੰਮ ਹੋਣਗੇ ਉਹਦੀ ਵੋਟ ਪਊ। ਬਹੁਤ ਵਧੀਆ ਦੇਖੋ ਗੱਲ ਹੋਣ ਵਾਲੀ ਹੈ, ਲੋਕਾਂ ਨੇ ਮਨ ਬਣਾਇਆ, ਬਹੁਤ ਵੱਡਾ ਫਤਵਾ ਮਿਲਿਆ। ਸਾਨੂੰ ਪੂਰੀ ਉਮੀਦ ਆ ਕਿ ਘੰਟੇ ਡੇਢ ਘੰਟੇ ਤੱਕ ਬਰਨਾਲੇ ਦੇ ਵਿੱਚ ਕਮਲ ਦਾ ਫੁੱਲ ਖਿਲੂਗਾ।
ਸਰ, ਟੱਕਰ ਕਿਸ ਨਾਲ?
ਕੋਈ ਟੱਕਰ ਨਹੀਂ ਜੀ। ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਦੀ ਨੀਂਹ ਪੱਥਰ ਅੱਜ ਰੱਖਿਆ ਜਾਣਾ ਬਰਨਾਲੇ ਤੋਂ।
ਇਸ ਵਾਰ ਕੀ ਲੱਗਦਾ?
ਦੇਖੋ, ਲੱਗਦਾ ਇਹ ਆ ਕਿ ਲੋਕਾਂ ਨੂੰ ਪਤਾ ਕਿ ਜਿਹੜੀ ਐਡੀ ਵੱਡੀ ਆਮ ਆਦਮੀ ਪਾਰਟੀ ਦਾ ਐਡਾ ਵੱਡਾ ਮੈਂਡੇਟ ਦਿੱਤਾ ਸੀ, ਜਿਹੜੀ ਗੱਲਾਂ ਤੇ ਆਮ ਆਦਮੀ ਪਾਰਟੀ ਨੇ ਕਿਹਾ ਸੀ ਵੀ ਅਸੀਂ ਵਿਕਾਸ ਕਰਾਵਾਂਗੇ, ਇੱਕ ਵੀ ਗੱਲ ਤੇ ਪੂਰਾ ਨਹੀਂ ਉਤਰੇ, ਕੋਈ ਵਾਅਦਾ ਪੂਰਾ ਨਹੀਂ ਹੋਇਆ। ਸੋ ਲੋਕਾਂ ਨੇ ਇਸ ਵਾਰੀ ਆਮ ਆਦਮੀ ਪਾਰਟੀ ਨੂੰ ਨਕਾਰ ਦੇਣਾ। ਲੋਕਾਂ ਨੂੰ ਪਤਾ ਲੱਗ ਗਿਆ ਜਿਹੜੇ ਸੂਬੇ 'ਚ ਭਾਰਤੀ ਜਨਤਾ ਪਾਰਟੀ ਸਰਕਾਰ ਆ, ਉੱਥੇ ਵਿਕਾਸ ਹੁੰਦਾ। ਸੋ ਕਮਲ ਦਾ ਫੁੱਲ ਬਰਨਾਲੇ ਤੋਂ ਖਿਲ ਜਾਣਾ ਘੰਟੇ ਡੇਢ ਘੰਟੇ 'ਚ। ਆਉਣ ਵਾਲੀ ਸਰਕਾਰ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਹੋਏਗੀ।
VOTING ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਇੱਥੇ ਆਏ ਸੀ, ਉਹਨਾਂ ਨੇ ਬਰਨਾਲਾ ਵਾਸੀਆਂ ਨੂੰ ਆਖਿਆ ਜੇ ਵੋਟ ਨਹੀਂ ਪਾਓਗੇ ਕੰਮ ਨਹੀਂ ਹੋਊਗਾ।
ਦੇਖੋ, ਗੱਲ ਇਹ ਆ, ਉਹ ਤਾਂ ਥ੍ਰੈਟ ਕਰਦੇ ਆ, ਵੋਟ ਨਹੀਂ ਪਾਉਣੀ ਤਾਂ ਕੰਮ ਨਹੀਂ ਹੋਣਾ। ਅਸੀਂ ਤਾਂ ਸਭ ਲੋਕਾਂ ਦੇ ਨਾਲ ਖੜਦੇ ਆ। ਅਸੀਂ ਤਾਂ ਕਹਿੰਦੇ ਲੋਕਾਂ ਨੂੰ ਆਪ, ਇਹ ਇੱਕ ਡੈਮੋਕ੍ਰੈਟਿਕ ਰਾਈਟ ਆ ਹਰੇਕ ਦਾ, ਜਿਹਦੇ ਜਿਹਦੇ ਕੰਮ ਹੋਣਗੇ ਉਹਦੀ ਵੋਟ ਪਊ। ਬਹੁਤ ਵਧੀਆ ਦੇਖੋ ਗੱਲ ਹੋਣ ਵਾਲੀ ਹੈ, ਲੋਕਾਂ ਨੇ ਮਨ ਬਣਾਇਆ, ਬਹੁਤ ਵੱਡਾ ਫਤਵਾ ਮਿਲਿਆ। ਸਾਨੂੰ ਪੂਰੀ ਉਮੀਦ ਆ ਕਿ ਘੰਟੇ ਡੇਢ ਘੰਟੇ ਤੱਕ ਬਰਨਾਲੇ ਦੇ ਵਿੱਚ ਕਮਲ ਦਾ ਫੁੱਲ ਖਿਲੂਗਾ।
ਸਰ, ਟੱਕਰ ਕਿਸ ਨਾਲ?
ਕੋਈ ਟੱਕਰ ਨਹੀਂ ਜੀ। ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਦੀ ਨੀਂਹ ਪੱਥਰ ਅੱਜ ਰੱਖਿਆ ਜਾਣਾ ਬਰਨਾਲੇ ਤੋਂ।
ਇਸ ਵਾਰ ਕੀ ਲੱਗਦਾ?
ਦੇਖੋ, ਲੱਗਦਾ ਇਹ ਆ ਕਿ ਲੋਕਾਂ ਨੂੰ ਪਤਾ ਕਿ ਜਿਹੜੀ ਐਡੀ ਵੱਡੀ ਆਮ ਆਦਮੀ ਪਾਰਟੀ ਦਾ ਐਡਾ ਵੱਡਾ ਮੈਂਡੇਟ ਦਿੱਤਾ ਸੀ, ਜਿਹੜੀ ਗੱਲਾਂ ਤੇ ਆਮ ਆਦਮੀ ਪਾਰਟੀ ਨੇ ਕਿਹਾ ਸੀ ਵੀ ਅਸੀਂ ਵਿਕਾਸ ਕਰਾਵਾਂਗੇ, ਇੱਕ ਵੀ ਗੱਲ ਤੇ ਪੂਰਾ ਨਹੀਂ ਉਤਰੇ, ਕੋਈ ਵਾਅਦਾ ਪੂਰਾ ਨਹੀਂ ਹੋਇਆ। ਸੋ ਲੋਕਾਂ ਨੇ ਇਸ ਵਾਰੀ ਆਮ ਆਦਮੀ ਪਾਰਟੀ ਨੂੰ ਨਕਾਰ ਦੇਣਾ। ਲੋਕਾਂ ਨੂੰ ਪਤਾ ਲੱਗ ਗਿਆ ਜਿਹੜੇ ਸੂਬੇ 'ਚ ਭਾਰਤੀ ਜਨਤਾ ਪਾਰਟੀ ਸਰਕਾਰ ਆ, ਉੱਥੇ ਵਿਕਾਸ ਹੁੰਦਾ। ਸੋ ਕਮਲ ਦਾ ਫੁੱਲ ਬਰਨਾਲੇ ਤੋਂ ਖਿਲ ਜਾਣਾ ਘੰਟੇ ਡੇਢ ਘੰਟੇ 'ਚ। ਆਉਣ ਵਾਲੀ ਸਰਕਾਰ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਹੋਏਗੀ।
VOTING ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਇੱਥੇ ਆਏ ਸੀ, ਉਹਨਾਂ ਨੇ ਬਰਨਾਲਾ ਵਾਸੀਆਂ ਨੂੰ ਆਖਿਆ ਜੇ ਵੋਟ ਨਹੀਂ ਪਾਓਗੇ ਕੰਮ ਨਹੀਂ ਹੋਊਗਾ।
ਦੇਖੋ, ਗੱਲ ਇਹ ਆ, ਉਹ ਤਾਂ ਥ੍ਰੈਟ ਕਰਦੇ ਆ, ਵੋਟ ਨਹੀਂ ਪਾਉਣੀ ਤਾਂ ਕੰਮ ਨਹੀਂ ਹੋਣਾ। ਅਸੀਂ ਤਾਂ ਸਭ ਲੋਕਾਂ ਦੇ ਨਾਲ ਖੜਦੇ ਆ। ਅਸੀਂ ਤਾਂ ਕਹਿੰਦੇ ਲੋਕਾਂ ਨੂੰ ਆਪ, ਇਹ ਇੱਕ ਡੈਮੋਕ੍ਰੈਟਿਕ ਰਾਈਟ ਆ ਹਰੇਕ ਦਾ, ਜਿਹਦੇ ਜਿਹਦੇ ਕੰਮ ਹੋਣਗੇ ਉਹਦੀ ਵੋਟ ਪਊ।